ਦੇਸ਼ ਛੱਡ ਕੇ ਵਿਦੇਸ਼ ਜਾਣ ਵਾਲੇ ਨੌਜਵਾਨਾਂ ਲਈ ਰਾਹ ਦਸੇਰਾ ਬਣਿਆ ਹਰਪ੍ਰੀਤ ਸਿੰਘ ਹਵਾਰਾ। ਪਿੰਡ ਹਵਾਰਾ ਕਲਾਂ ਦੇ ਜੰਮਪਲ ਹਰਪ੍ਰੀਤ ਸਿੰਘ ਬੀਏ ਪਾਸ ਨੌਜਵਾਨ ਨੇ ਵਿਦੇਸ਼ ਜਾਣ ਦੀ ਬਜਾਏ ਖਮਾਣੋ ਸ਼੍ਰੀ ਚਮਕੌਰ ਸਾਹਿਬ ਰੋਡ ਤੇ Khalsa Wheel Care and Tyre Service ਨਾਮ ਦੀ ਦੁਕਾਨ ਦਾ ਸ਼ੁਭ ਮਹੂਰਤ ਕੀਤਾ। Khalsa Wheel Care and Tyre Service ਦਾ ਗੋਕਲ ਸ਼ਰਮਾ, ਸ਼ਰਮਾ ਗਾਰਮੈਂਟਸ ਖਮਾਣੋ ਅਤੇ ਸੁਖੀ ਵਿਦੇਸ਼ਾਂ ਨੇ ਸਾਂਝੇ ਰੂਪ 'ਚ ਸ਼ੁਭ ਮਹੂਰਤ ਕੀਤਾ। ਗੋਕਲ ਸ਼ਰਮਾ ਤੇ ਸਮਾਜ ਸੇਵੀ ਸੁਖੀ ਵਿਦੇਸ਼ਾਂ ਨੇ ਦੱਸਿਆ ਕਿ ਹਰਪ੍ਰੀਤ ਸਿੰਘ ਹਵਾਰਾ ਵਿਦੇਸ਼ ਜਾਣ ਵਾਲੇ ਨੌਜਵਾਨਾਂ ਲਈ ਰਾਹ ਦਸੇਰਾ ਬਣ ਸਕਦਾ ਹੈ, ਕਿਉਂਕਿ ਅਜੋਕੇ ਸਮੇਂ ਦੌਰਾਨ ਜ਼ਿਆਦਾਤਰ ਨੌਜਵਾਨ ਮੁੰਡੇ ਕੁੜੀਆਂ ਆਇਲਸ ਕਰਕੇ ਆਪਣੇ ਦੇਸ਼ 'ਚ ਕੰਮ ਕਰਨ ਦੀ ਬਜਾਏ ਵਿਦੇਸ਼ ਵੱਲ ਰੁਖ ਕਰ ਰਹੇ ਹਨ। ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਟਾਇਰ ਸੇਲ ਕਰਨ ਦੇ ਨਾਲ ਨਾਲ ਨਾਈਟ੍ਰੋਜਨ ਗੈਸ ਦਾ ਕੰਮ ਕੀਤਾ, ਕਿਉਂਕਿ ਨਾਈਟ੍ਰੋਜਨ ਗੈਸ ਇੱਕ ਅਜਿਹੀ ਗੈਸ ਹੈ ਜੋ ਲੰਮੇ ਸਮੇਂ ਤੱਕ ਟਾਇਰ ਨੂੰ ਸਥਿਰ ਰੱਖਣ 'ਚ ਸਹਾਈ ਹੁੰਦੀ ਹੈ। ਇਸ ਤਕਨੀਕ ਨਾਲ ਟਾਇਰ ਵਿੱਚ ਹਵਾ ਭਰਨ ਉਪਰੰਤ ਗੱਡੀ ਦੇ ਟਾਇਰ ਨੂੰ ਕੱਟ ਲੱਗਣ ਦਾ ਖਤਰਾ ਬਿਲਕੁਲ ਖਤਮ ਹੋ ਜਾਂਦਾ ਹੈ। ਇਸ ਤਕਨੀਕ ਨਾਲ ਸੰਬੰਧਿਤ ਖਮਾਣੋ ਅੰਦਰ ਕੋਈ ਵੀ ਦੁਕਾਨ ਦੇ ਅੰਦਰ ਨਾਈਟ੍ਰੋਜਨ ਗੈਸ ਇਸ ਤਕਨੀਕ ਨਹੀਂ ਰਾਹੀਂ ਨਹੀਂ ਭਰੀ ਜਾਂਦੀ, ਕਿਉਂਕਿ ਗਾਹਕਾਂ ਨੂੰ ਚੰਡੀਗੜ੍ਹ ਜਾਂ ਮੋਹਾਲੀ ਜਾਣਾ ਪੈਂਦਾ ਸੀ, ਜਿਸ ਕਰਕੇ ਹੁਣ ਖਮਾਣੋ 'ਚ ਉਕਤ ਤਕਨੀਕ ਉਪਲਬਧ ਕਰਵਾਈ ਗਈ ਹੈ। ਇਸ ਤਕਨੀਕ ਸੰਬੰਧੀ ਕੀ ਕਹਿੰਦੇ ਨੇ ਨੌਜਵਾਨ ਹਰਪ੍ਰੀਤ ਸਿੰਘ ਹਵਾਰਾ ਕਲਾਂ, ਤੁਸੀਂ ਵੀ ਸੁਣ ਲਓ।
ਇਹ ਤਾਂ ਜੀ ਇੱਕ ਇਲੈਕਟ੍ਰਿਕ ਗੇਜ ਹੈ ਜੀ, ਜਿਵੇਂ ਆਪਾਂ ਆਮ ਗੇਜ ਹੁੰਦੀ ਜੀ, ਹਵਾ ਘੱਟ ਵੱਧ ਹੋ ਜਾਂਦੀ ਹੈ, ਗੱਡੀ ਡਗ ਡਗ ਟਾਇਰ ਵੱਜਦੇ ਆਪਾਂ ਨੂੰ, ਇਹ ਪ੍ਰੋਪਰਲੀ ਸਹੀ ਹਵਾ ਦੱਸੂਗੀ ਜੀ। ਜਿੰਨੇ ਆਪਾਂ ਸੈੱਟ ਕਰਕੇ, ਜਿਵੇਂ ਗੱਡੀ 'ਚ ਪੈਂਤੀ ਪਾਉਂਡ ਹਵਾ ਹੁੰਦੀ ਜੀ, ਇਹਨੇ ਪ੍ਰੋਪਰਲੀ ਪੈਂਤੀ ਕੁ ਭਰਨੀ ਜੀ। ਇੱਕ ਦੂਜੀ ਹੈਗੀ ਜੀ, ਇਹ ਨਾਈਟ੍ਰੋਜਨ ਹਵਾ ਜੀ, ਠੀਕ ਨਹੀਂ, ਜਿਵੇਂ ਟਾਇਰ ਦੀ ਜ ਮਤਲਬ ਵੀ ਟਾਇਰ ਫੁੱਲ ਜਾਂਦੇ ਆ, ਕੱਟ ਲੱਗ ਜਾਂਦੇ ਜੀ, ਟਾਇਰ ਦੀ ਵਧੀਆ ਸਰਵਿਸ ਵਾਸਤੇ ਇਹ ਠੰਡੀ ਹਵਾ ਹੁੰਦੀ ਹੈ ਨਾਈਟ੍ਰੋਜਨ, ਜਿਹੜੇ ਉਸ ਨੂੰ ਸੇਫ ਰੱਖਦੀ ਹੈ ਜੀ। ਠੀਕ ਹੈ ਜੀ। ਦੂਜੀ ਹੈਗੀ ਆਪਣੀ ਅਲਾਈਨ ਅਲਾਈਨਮੈਂਟ ਮਸ਼ੀਨ, ਜਿਵੇਂ ਸਟੀਅਰਿੰਗ ਟੇਢਾ ਰਹਿੰਦਾ ਜੀ, ਗੱਡੀ ਖਿੱਚਦੀ ਕਰਦੀ ਹੈ ਜੀ।
ਇੱਕ ਗੱਲ ਦਾ ਜਵਾਬ ਦਿਓ, ਲੋਕੀ ਨਾਈਟ੍ਰੋਜਨ ਪਵਾਉਣ ਲਈ ਚੰਡੀਗੜ੍ਹ ਜਾਂ ਮੋਹਾਲੀ ਵਰਗੇ ਸ਼ਹਿਰਾਂ 'ਚ ਜਾਂਦੇ ਆ, ਖਮਾਣੋ ਦੇ ਵਿੱਚ ਪਹਿਲਾਂ ਹੈ ਸੀ
ਇਹ? ਨਹੀਂ ਜੀ, ਇਹ ਆਲੇ ਦੁਆਲੇ ਕਿਸੇ ਵੀ ਪਿੰਡ ਸ਼ਹਿਰ ਦੇ ਵਿੱਚ ਹੈ ਨਹੀਂ, ਮੋਰਿੰਡੇ ਸ਼ਹਿਰ ਜਾਂ ਸਮਰਾਲੇ ਕਿਤੇ ਨੇੜੇ ਤੇੜੇ ਨਹੀਂ ਹੈਗੀ, ਇਹ ਸਿਰਫ ਆਪਣੇ ਕੋਲੇ ਆਈ ਹੈ ਜੀ ਹੁਣ।
ਕਾਸਟਲੀ ਮਸ਼ੀਨ ਹੈਗੀ?
ਹਾਂਜੀ ਹਾਂਜੀ। ਇਹ ਜਿਵੇਂ ਆਪਾਂ ਇੱਕ ਵਾਰੀ ਪਹਿਲੀ ਵਾਰੀ ਹਵਾ ਭਰਾਉਣੀ ਚਾਰੇ ਟਾਇਰ ਦੇ ਗੱਡੀ ਦੇ ਵਿੱਚ ਤਾਂ ਦੋ ਸੌ ਰੁਪਈਏ ਦੇ ਵਿੱਚ ਭਰ ਹੋਣੀ ਹੈ ਜੀ। ਬਾਅਦ ਵਿੱਚ ਆਪਾਂ ਟਾਇਰ 'ਚ ਆਮ ਹਵਾ ਚੈੱਕ ਕਰਾਉਂਦੇ ਹਾਂ ਤਾਂ ਸਿਰਫ ਪੰਜਾਹ ਰੁਪਏ ਦੇ ਵਿੱਚ ਚੈੱਕ ਹੋ ਜਾਏਗੀ। ਹਾਂਜੀ ਹਾਂਜੀ। ਬਾਕੀ ਦੂਜੀ ਹੈਗੀ ਆਪਣੀ ਅਲਾਈਨਮੈਂਟ ਮਸ਼ੀਨ।
ਅਲਾਈਨਮੈਂਟ ਮਸ਼ੀਨ ਹੈ ਜੀ, ਇਹ ਵੀ ਇੱਕ ਵੱਖਰੇ ਕਿਸਮ ਦੀ ਆ, ਜਿਹੜੀ ਕੰਪਿਊਟਰਾਈਜ਼ਡ ਮਸ਼ੀਨ ਆ। ਅਲਾਈਨਮੈਂਟ ਕਰਵਾਉਣੀ ਹੈ ਜੇ ਤੁਸੀਂ, three D three D alignment ਕਹਿੰਦੇ ਨੇ ਇਹਨੂੰ। ਤੁਸੀਂ ਖਮਾਣੋ ਤੋਂ ਸ਼੍ਰੀ ਚਮਕੌਰ ਸਾਹਿਬ ਨੂੰ ਜਾਂਦੇ ਹੋ ਵਾਇਆ ਵਿਦੇਸ਼ਾਂ ਹੋ ਕੇ, ਉਸ ਰੋਡ ਦੇ ਉੱਤੇ ਇਹਨੇ ਇਹ ਦੁਕਾਨ ਕੀਤੀ ਆ। ਸੋ ਸਾਰੇ ਨੌਜਵਾਨਾਂ ਨੂੰ ਇਸ ਤਰੀਕੇ ਦੇ ਨਾਲ ਮਿਹਨਤ ਆ ਜਿਹੜੀ ਉਹ ਕਰਨੀ ਚਾਹੀਦੀ ਆ, ਅੱਗੇ ਵਧਣਾ ਚਾਹੀਦਾ। ਸੋ ਟਾਇਰ ਵੀ ਆਪਾਂ ਇਹਨੂੰ ਮੁੰਡੇ ਨੂੰ ਸੇਵਾ ਦਾ ਮੌਕਾ ਦੇਣਾ ਜੀ ਵੱਧ ਤੋਂ ਵੱਧ। ਜਿੰਨੇ ਵੀ ਦਰਸ਼ਕ ਮੇਰੀ ਇਸ ਵੀਡੀਓ ਨੂੰ ਵੇਖਣਗੇ, ਮਤਲਬ ਸਰਾਊਂਡਿੰਗ ਏਰੀਆ ਜਿਹੜਾ ਤੀਹ ਚਾਲੀ ਕਿਲੋਮੀਟਰ ਖਮਾਣੋ ਤੋਂ ਜੇ ਆਪਾਂ ਗੱਲ ਕਰੀਏ ਤਾਂ ਨੇੜਲੇ ਲੋਕ ਨੇ ਜਿਹੜੇ ਉਹ ਆ ਸਕਦੇ ਨੇ, ਦੂਰ ਦਰਾਡਿਓਂ ਤਾਂ ਨਹੀਂ ਆ ਸਕਦੇ। ਪਰੰਤੂ ਇਹਦਾ ਆਪਾਂ ਕੰਮ ਬਹੁਤ ਇਮਾਨਦਾਰੀ ਨਾਲ ਕਰਦਾ। ਵੱਧ ਤੋਂ ਵੱਧ ਆਪਾਂ ਇਹਦਾ ਮੁੰਡੇ ਦਾ ਸਹਿਯੋਗ ਕਰਨਾ ਹੈਗਾ।
ਟਾਇਰ ਚੇਂਜਰ ਮਸ਼ੀਨ ਹੈ ਜੀ। ਟਾਇਰ ਚੇਂਜਰ ਮਸ਼ੀਨ, ਜਿਵੇਂ ਲੋਕ ਹੱਥੀਂ ਖੋਲ੍ਹਦੇ ਆ, ਅਲਾਏ ਵੀਲ ਰਿਮ ਖਰਾਬ ਹੋ ਜਾਂਦਾ, ਵਿੰਗੇ ਟੇਢੇ ਹੋ ਜਾਂਦੇ ਆ, ਉਹਦੇ ਵਾਸਤੇ ਸਪੈਸ਼ਲ ਟਾਇਰ ਚੇਂਜਰ ਮਸ਼ੀਨ ਹੈ ਜੀ ਇਹ। ਜਿਵੇਂ ਅੱਜ ਕੱਲ੍ਹ ਸਕੋਰਪੀਓ ਵਰਗੀਆਂ, ਫੋਰਚੂਨਰ ਵਰਗੀ ਗੱਡੀਆਂ ਦੇ ਵਿੱਚ ਵੀਹ ਵੀਹ ਬਾਈ ਇੰਚੀ ਅਲਾਏ ਟਾਇਰ ਪਾਉਂਦੇ ਆ ਜੀ, ਉਹ ਇਹਦੇ ਪਰ ਖੁੱਲ੍ਹਦੇ ਜੇ ਆਪਾਂ ਪਾਉਂਦੇ ਆ ਟਾਇਰ, ਠੀਕ ਹੈ ਜੀ। ਅਤੇ ਇਹ ਹੈਗੀ ਹੈ ਵੀਲ ਬੈਲੈਂਸਿੰਗ ਮਸ਼ੀਨ ਹੈ ਜੀ।
ਬਿਲਕੁਲ ਬਿਲਕੁਲ। ਹੂੰ ਹਾਂ, ਇਹ ਬੈਲੈਂਸ ਸੈੱਟ ਕਰਦੀ ਆ।
ਹਾਂਜੀ, ਇਹ ਬੈਲੈਂਸ ਸੈੱਟ ਕਰਦੀ ਆਪਣੀ ਗੱਡੀ, ਜਿਵੇਂ ਸੌ ਇੱਕ ਸੌ ਵੀਹ 'ਤੇ ਗੱਡੀ ਜਾਂਦੀ ਆ, ਆਪਣਾ ਸਟੀਅਰਿੰਗ ਕੰਬਦਾ ਜੀ, ਉਸ ਨੂੰ ਸੈੱਟ ਕਰਦੀ ਜੀ। ਇਸ ਨੂੰ ਇਹ ਵੇਟ ਲੱਗਦੇ ਆ, ਠੀਕ ਹੈ ਜੀ, ਪੰਜਾਹ ਗ੍ਰਾਮ, ਸੌ ਗ੍ਰਾਮ ਇੱਕ ਵੇਟ ਲਾ ਕੇ ਇਹ ਸਹੀ ਕਰ ਰਹੀ ਹੈ ਟਾਇਰ ਦੇ ਬੈਲੈਂਸ ਨੂੰ ਜੀ। ਠੀਕ ਹੈ ਜੀ।
Thank you. ਆਪਣੇ ਏਰੀਏ ਤੋਂ ਹੋਰ ਵੀ ਆਏ ਹੋਏ ਨੇ, ਇਹਨਾਂ ਦੇ ਮਿੱਤਰ ਦੋਸਤ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਵੀ ਇਹ ਦੁਕਾਨ ਖੋਲ੍ਹਣ ਨਾਲ ਸੋਢੀ ਸਾਹਿਬ ਕਿੰਨਾ ਕੁ ਫਾਇਦਾ ਹੋਊ, ਜਿਵੇਂ ਤੁਸੀਂ ਇੱਥੋਂ ਗੁਜ਼ਰਦੇ ਹੋ, ਨਾਲ ਪਿੰਡ ਆ ਤੁਹਾਡਾ।
ਸਾਨੂੰ ਬਹੁਤ ਫਾਇਦਾ ਜੀ, ਸਾਨੂੰ ਨੇ ਹਾਂਜੀ, ਸਾਡਾ ਪਿੰਡ ਵੀ ਹੈ ਜੀ, ਸਾਡਾ ਨੇੜੇ ਦਾ ਵੀ ਕੰਮ ਹੈ ਜੀ ਉਹਨਾਂ ਦਾ। ਸਾਨੂੰ ਬਹੁਤ ਫਾਇਦਾ ਹੋ ਚੁੱਕਿਆ ਜੀ ਇਹ ਦੁਕਾਨ ਦਾ ਜੀ।
ਅੱਛਾ ਜੀ,
ਨੇੜੇ ਕਰਕੇ ਅਸੀਂ ਜੋ ਵੀ ਆ ਸਾਨੂੰ ਆ ਕੇ ਰਾਤ ਨੂੰ ਵੀ ਖੁਲ੍ਹਾ ਲਈਏ ਦੁਕਾਨ ਤਾਂ ਵੀ ਸਾਨੂੰ ਖੁੱਲ੍ਹੂਗੀ ਦੁਕਾਨ। ਹਾਂਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ, ਗਰਮੀ 'ਚ ਠੰਡੀ ਹੈ ਜੀ, ਇਹ ਟਾਇਰਾਂ ਨੂੰ ਵੀ ਵਧੀਆ ਰੱਖੂਗੀ ਜੀ।
ਅੱਛਾ, ਤੁਸੀਂ ਵਰਤੋਂ ਕਰਦੇ ਹੋ ਇਹਦੀ?
ਹਾਂਜੀ ਹਾਂਜੀ ਹਾਂਜੀ।
ਵਧੀਆ ਗੱਲਬਾਤ ਆਪਾਂ ਨੂੰ ਜਾਣਕਾਰੀ ਮਿਲੀ ਆ। ਵੱਧ ਤੋਂ ਵੱਧ ਐਪਰੀਸ਼ੀਏਟ ਕਰਨਾ, ਸ਼ਲਾਘਾ ਕਰਨੀ ਹੈ ਇਸ ਮੁੰਡੇ ਦੀ, ਤਾਂ ਜੋ ਆਪਾਂ ਰਲ ਮਿਲ ਕੇ ਸਾਮ ਚਲਾਉਣ ਦੇ ਵਿੱਚ ਆਪਾਂ ਨੇ ਇਹਦਾ ਪੂਰਾ ਸਹਿਯੋਗ ਕਰਨਾ। ਧੰਨਵਾਦ ਜੀ।